ਤੇ ਤਹਿ ਦਿਲ ਤੋਂ ਮਾਫੀ ਹੈ ਤੇ ਇਮਾਮ ਸਾਹਿਬ ਸਾਨੂੰ ਮਾਫ ਕਰਨ ਤੇ ਪੂਰੀ ਜਨਤਾ ਕੋਲੋਂ ਆਪਾਂ ਮਾਫੀ ਮੰਗਦੇ ਹਾਂ। ਮੈਂ ਬਲਵਿੰਦਰ ਸਿੰਘ ਜੰਜੂਆ, ਪਿੱਟ ਸਿਆਪਾ ਦਾ ਪ੍ਰੋਡਿਊਸਰ, ਤੇ ਪਿਛਲੇ ਦਿਨ ਆਪਾਂ ਫਤਿਹਗੜ੍ਹ ਸਾਹਿਬ 'ਚ ਮਸਜਿਦ 'ਚ ਸ਼ੂਟ ਕੀਤਾ ਸੀ ਤੇ ਅਣਜਾਣੇ 'ਚ ਸਾਡੇ ਕੋਲ ਗਲਤੀ ਹੋਈ ਹੈ ਉੱਥੇ ਸ਼ੂਟ ਕਰਨਾ, ਜਦਕਿ ਕਰਨੀ ਨਹੀਂ ਸੀ ਚਾਹੀਦੀ ਉੱਥੇ। ਉਹ ਬੜੀ ਇਤਿਹਾਸਿਕ ਤੇ ਬਹੁਤ ਹੀ ਮੁਕੱਦਸ ਜਗ੍ਹਾ ਹੈ। ਤੇ ਅੱਜ ਮੈਂ ਤਹਿ ਦਿਲ ਤੋਂ ਮੇਰੇ ਵੱਲੋਂ ਤੇ ਪੂਰੀ ਯੂਨਿਟ ਵੱਲੋਂ ਮਾਫੀ ਮੰਗਦੇ ਹਾਂ। ਜੇ ਸਾਡੇ ਕਾਰਨ ਕਿਸੇ ਦੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ ਤੇ ਤਹਿ ਦਿਲ ਤੋਂ ਮਾਫੀ ਹੈ ਤੇ ਇਮਾਮ ਸਾਹਿਬ ਸਾਨੂੰ ਮਾਫ ਕਰਨ ਤੇ ਪੂਰੀ ਜਨਤਾ ਕੋਲੋਂ ਆਪਾਂ ਮਾਫੀ ਮੰਗਦੇ ਹਾਂ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅਸੀਂ ਅੱਜ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿਖੇ ਮੌਜੂਦ ਹਾਂ। ਪਿਛਲੇ ਦਿਨੋਂ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਦੀ ਜਿਹੜੀ ਬੜੀ ਇਤਿਹਾਸਿਕ ਮਸਜਿਦ ਹੈ ਭਗਤ ਸਦਨਾ ਜੀ ਦੀ, ਉੱਥੇ ਇੱਕ ਸ਼ੂਟਿੰਗ ਜਿਹੜੀ ਹੈ ਉਹ ਹੋਈ ਸੀਗੀ। ਕਿਉਂਕਿ ਮਸਜਿਦ ਦੇ ਵਿੱਚ ਗਾਣੇ ਦੀ ਸ਼ੂਟਿੰਗ ਕੀਤੀ ਗਈ ਸੀ, ਇਸ ਲਈ ਬਹੁਤ ਸਾਰੇ ਲੋਕਾਂ ਨੂੰ ਇਹਦੇ ਉੱਤੇ ਇਤਰਾਜ਼ ਸੀ ਕਿ ਉਹਦੇ ਨਾਲ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਗਈ ਹੈ।